ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਕਿਸਾਨੀ ਧਰਨੇ ਦੀ। ਲਗਭਗ ਲਗਾਤਾਰ 2.5 ਸਾਲ ਹੋ ਗਏ ਨੇ, ਕਿਸਾਨੀ ਧਰਨਾ ਹਾਲੇ ਵੀ ਪੂਰੀ ਤਰ੍ਹਾਂ ਸਰਗਰਮ ਹੈ। ਕਿਸਾਨ ਅਤੇ ਕਿਸਾਨ ਜਥੇਬੰਦੀਆਂ ਤੈਨਾਤ ਨੇ ਖਨੌਰੀ ਦੇ ਬਾਰਡਰ ਤੇ। ਉਹ ਉਨੀ ਦੇਰ ਤੱਕ ਨਹੀਂ ਹਟਣਗੇ ਜਿੰਨੀ ਦੇਰ ਤੱਕ ਉਹ ਆਪਣੇ ਹੱਕ ਜਿਹੜੇ ਨੇ ਨਹੀਂ ਲੈ ਲੈਂਦੇ, ਜਾਂ ਜਿਹੜੇ ਤਿੰਨੇ ਕਾਨੂੰਨ ਪਾਸ ਕੀਤੇ ਨੇ ਭਾਰਤੀ ਜਨਤਾ ਪਾਰਟੀ ਨੇ, ਜਿੰਨੀ ਦੇਰ ਤੱਕ ਉਹਨਾਂ ਦਾ ਲਿਖਤੀ ਪ੍ਰਮਾਣ ਪੱਤਰ ਨਹੀਂ ਮਿਲ ਜਾਂਦਾ ਭਾਰਤ ਦੇ ਕਿਸਾਨਾਂ ਨੂੰ, ਉਨੀ ਦੇਰ ਤੱਕ ਧਰਨਿਆਂ ਦੇ ਵਿੱਚ ਸ਼ਮੂਲੀਅਤ ਵਾਰ-ਵਾਰ ਕਰਦੇ ਰਹਿਣਗੇ ਭਾਰਤ ਦੇ ਕਿਸਾਨ ਅਤੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ। ਲੇਕਿਨ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈ। ਦੱਸ ਦਈਏ ਕਿ ਇੱਕ ਪਰਸਨ ਸੀ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ Navdeep Singh ਜਲਬੇੜਾ, ਜਿਨ੍ਹਾਂ ਨੇ 111 ਦਿਨ ਦੀ ਜੇਲ੍ਹ ਕੱਟੀ ਹੈ ਕਿਸਾਨੀ ਧਰਨੇ ਨੂੰ ਲੈ ਕੇ। ਇਸ ਨੂੰ ਵਾਟਰ ਕੈਨਨ ਬੁਆਏ ਦੇ ਨਾਮ ਦੇ ਨਾਲ ਵੀ ਬੁਲਾਇਆ ਜਾਂਦਾ ਹੈ ਪੰਜਾਬ ਦੇ ਵਿੱਚ, ਯਾਨੀ ਕਿ ਵਾਟਰ ਕੈਨਨ ਬੁਆਏ। ਲਗਭਗ 111 ਦਿਨ ਦੀ ਜੇਲ੍ਹ ਕੱਟ ਕੇ ਕੱਲ੍ਹ ਜਿਵੇਂ ਹੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਵਾਪਸ ਆਏ, ਉਹਨਾਂ ਨੇ ਕਿਹਾ ਕਿ ਮੇਰੇ ਨਾਲ 45 ਹੋਰ ਵੀ ਕਿਸਾਨ ਸੀ ਜਿਨ੍ਹਾਂ ਨੇ ਬੜੇ ਵੱਡੇ ਤਸੀਹੇ ਸਹੇ Kisan Andolan ਨੂੰ ਲੈ ਕੇ। ਉਹਨਾਂ ਨੇ ਕਿਹਾ, ਹਰਿਆਣਾ ਪੁਲਿਸ ਅਤੇ ਕੇਂਦਰੀ ਏਜੰਸੀਆਂ ਨੇ ਮੇਰੇ ਨਾਲ ਬੜਾ ਮਿਸਬਿਹੇਵ, ਦੁਰਵਿਹਾਰ ਕੀਤਾ ਅਤੇ ਮੇਰਾ ਮੂੰਹ ਜਿਹੜਾ ਹੈ ਉਹ ਪਾਣੀ ਦੇ ਵਿੱਚ ਪਾ ਦਿੱਤਾ। ਉਹਨਾਂ ਨੇ ਕਿਹਾ ਕਿ ਤੇਰੇ ਕੋਲੋਂ ਅਸੀਂ ਸਾਰਾ ਕੁਝ ਮਨਵਾਉਣਾ ਹੈ ਅਤੇ ਦੱਸੋ ਇਹ ਕਿਸਾਨ ਜਥੇਬੰਦੀਆਂ ਨੂੰ ਪੈਸਾ ਜਾਂ ਫੰਡਿੰਗ ਕੌਣ ਮੁਹੱਈਆ ਕਰਵਾ ਰਿਹਾ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ, ਉਹਨਾਂ ਨੇ ਮੇਰੇ ਕੱਪੜੇ ਵੀ ਲੁਹਾ ਲਏ, ਉਹਨਾਂ ਨੇ ਮੇਰੀ ਕੁੱਟਮਾਰ ਵੀ ਕੀਤੀ ਅਤੇ ਜਿੰਨੇ ਵੀ ਮੇਰੇ ਬੈਂਕ ਅਕਾਊਂਟ ਸੀ ਉਹਨਾਂ ਨੂੰ ਪੂਰੀ ਤਰ੍ਹਾਂ ਖੰਗਾਲਿਆ ਗਿਆ ਇਹਨਾਂ ਕੇਂਦਰ ਅਤੇ ਹਰਿਆਣਾ ਪੁਲਿਸ ਦੀਆਂ ਏਜੰਸੀਆਂ ਦੇ ਦੁਆਰਾ। ਅਤੇ ਉਹਨਾਂ ਨੇ ਕਿਹਾ ਕਿ ਜਿਹੜੀ ਮੇਰੇ ਨਾਲ ਹੋਈ ਹੈ ਉਸ ਦਾ ਮੈਂ ਬਿਆਨ ਖੁੱਲ੍ਹ ਕੇ ਨਹੀਂ ਕਰ ਸਕਦਾ, ਕੁੱਟਮਾਰ ਤਾਂ ਬੜੀ ਦੂਰ ਦੀ ਗੱਲ। ਉਹ ਕਹਿੰਦੇ ਵਾਰ-ਵਾਰ ਜਿਹੜਾ ਮੇਰਾ ਮੂੰਹ ਹੈ ਉਹ ਪਾਣੀ ਦੇ ਵਿੱਚ ਪਾ ਦਿੰਦੇ ਸੀ। ਇਹ ਗੱਲ ਕਹੀ ਹੈ Navdeep Singh ਜਲਬੇੜਾ ਨੇ, ਜਿਹੜੇ 111 ਦਿਨ ਪੂਰੇ ਜੇਲ੍ਹ ਦੇ ਵਿੱਚ ਲਗਾ ਕੇ ਆਏ ਨੇ। ਉਹਨਾਂ ਨੇ ਕਿਹਾ ਕਿ ਮੈਂ ਅਤੇ ਮੇਰੇ ਨਾਲ ਦੇ ਜਿਹੜੇ 45 ਸਾਥੀ ਨੇ ਹਾਲੇ ਵੀ ਕਿਸਾਨੀ ਧਰਨੇ ਨੂੰ ਲੈ ਕੇ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਮੇਰੇ ਅਤੇ ਉਹਨਾਂ ਦੇ ਹੌਸਲੇ ਬੁਲੰਦ ਨੇ। ਅਸੀਂ ਫਿਰ ਤੈਨਾਤ ਹੋਵਾਂਗੇ ਧਰਨਿਆਂ ਦੇ ਵਿੱਚ, ਫਿਰ ਕਰਾਂਗੇ ਰੋਸ ਪ੍ਰਦਰਸ਼ਨ, ਫਿਰ ਕਰਾਂਗੇ ਰੋਸ ਮੁਜ਼ਾਹਰੇ।
ਜਿੰਨੀ ਦੇਰ ਤੱਕ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ ਭਾਰਤੀ ਜਨਤਾ ਪਾਰਟੀ ਦੇ ਦੁਆਰਾ, ਉਨੀ ਦੇਰ ਤੱਕ Navdeep Singh ਜਲਬੇੜਾ ਨੇ ਕਿਹਾ ਹੈ ਕਿ ਭਾਵੇਂ ਕਿੰਨੇ ਮਰਜ਼ੀ ਤਸ਼ੱਦਦ ਕਰੇ, ਜਿੰਨੇ ਮਰਜ਼ੀ ਤਸੀਹੇ ਦੇਵੇ ਕੇਂਦਰ ਦੀ ਏਜੰਸੀਆਂ ਅਤੇ ਹਰਿਆਣਾ ਸਰਕਾਰ, ਅਸੀਂ ਬਿਲਕੁਲ ਨਹੀਂ ਡਰਨ ਵਾਲੇ ਹਾਂ। ਲੇਕਿਨ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਹੈ ਹਰਿਆਣਾ ਪੁਲਿਸ ਅਤੇ ਕੇਂਦਰ ਦੀਆਂ ਏਜੰਸੀਆਂ ਨੇ, ਮੈਂ ਉਸ ਦਾ ਜਿਹੜਾ ਹੈ ਬਿਆਨ ਨਹੀਂ ਦੇ ਸਕਦਾ ਖੁੱਲ੍ਹ ਕੇ, ਕਿਉਂਕਿ ਉਹਨਾਂ ਨੇ ਸਾਨੂੰ ਫਿਜ਼ੀਕਲੀ ਪੂਰੀ ਤਰ੍ਹਾਂ ਟੌਰਚਰ ਕੀਤਾ ਹੈ ਜਾਂ ਕਹਿ ਦਈਏ ਤਸੀਹੇ ਦਿੱਤੇ ਨੇ। ਧੰਨਵਾਦ।